ਸਤਿ ਸ੍ਰੀ ਅਕਾਲ ਜੀ। ਅੱਜ ਬਣਾਉਣ ਲੱਗੇ ਹਾਂ ਆਪਾਂ ਚਟਪਟੀਆਂ ਮਿਰਚਾਂ। ਇਹਨੂੰ ਬਣਾਉਣ ਲਈ ਤੁਸੀਂ ਸਭ ਤੋਂ ਪਹਿਲਾਂ ਹਰੀਆਂ ਮਿਰਚਾਂ ਲੈ ਲੈਣੀਆਂ ਨੇ। ਹਰੀਆਂ ਮਿਰਚਾਂ ਨੂੰ ਚੰਗੀ ਤਰ੍ਹਾਂ ਧੋ ਲੈਣਾ ਹੈ। ਧੋਣ ਤੋਂ ਬਾਅਦ ਮਿਰਚ ਦੇ ਵਿੱਚ ਕੱਟ ਲਾ ਲੈਣਾ ਔਰ ਨਾਲ ਆਪਾਂ ਲੈਣਾ ਨਮਕ, ਮਿਰਚ, ਹਲਦੀ, ਆਮਚੂਰ ਤੇ ਅਨਾਰਦਾਨਾ ਨੂੰ ਬਰੀਕ ਪੀਸ ਲੈਣਾ। ਇਹ ਸਭ ਮਿਕਸ ਬਣਾ ਕੇ ਇਹ ਜਿਹੜੀਆਂ ਮਿਰਚਾਂ ਨੇ, ਇਹਨਾਂ ਨੂੰ ਜਿਹੜੇ ਕੱਟ ਲੱਗੇ ਨੇ, ਉਹਨਾਂ ਕੱਟਾਂ ਦੇ ਵਿੱਚ ਇਹ ਜਿਹੜਾ ਸਾਰਾ ਮਸਾਲਾ ਚੰਗੀ ਤਰ੍ਹਾਂ ਭਰ ਦੇਣਾ ਹੈ, ਚੰਗੀ ਤਰ੍ਹਾਂ ਫਿਲਿੰਗ ਕਰਨੀ ਹੈ। ਇਹ ਮਿਰਚਾਂ ਜਿਹੜੀਆਂ ਨੇ ਬਣਾਉਣੀਆਂ ਬਹੁਤ ਆਸਾਨ ਨੇ ਅਤੇ ਤੁਸੀਂ ਸਿਰਫ ਪੰਜਾਂ ਮਿੰਟਾਂ 'ਚ ਬਣਾ ਕੇ ਇਹਨੂੰ ਝਟਪਟ ਖਾ ਸਕਦੇ ਹੋ। ਸੋ ਲਓ ਜੀ, ਆਪਣੀਆਂ ਜਿਹੜੀਆਂ ਸਾਰੀਆਂ ਮਿਰਚਾਂ ਨੇ ਆਪਾਂ ਚੰਗੀ ਤਰ੍ਹਾਂ ਭਰ ਲਈਆਂ। ਭਰਨ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਕੜਾਹੀ 'ਚ ਤੇਲ, ਥੋੜ੍ਹੀ ਜਿਹੀ ਉਹਦੇ 'ਚ ਹਿੰਗ ਅਤੇ ਫਿਰ ਜਿਹੜੀਆਂ ਸਾਰੀਆਂ ਮਿਰਚਾਂ ਜਿਹੜੀਆਂ ਆਪਾਂ ਭਰੀਆਂ ਹੋਈਆਂ ਨੇ, ਇਹ ਮਿਰਚਾਂ ਆਪਾਂ ਕੜਾਹੀ 'ਚ ਪਲੇਸ ਕਰ ਦੇਵਾਂਗੇ। ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਉਲਟ ਪੁਲਟ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਪੰਜ ਤੋਂ ਚਾਰ ਮਿੰਟ ਇਹਨੂੰ ਭੁੰਨਣ ਤੋਂ ਬਾਅਦ ਜਿਹੜਾ ਇਹ ਇੰਸਟੈਂਟ ਚਟਪਟੀ ਮਿਰਚ ਹੈ, ਉਹ ਰੈਡੀ ਹੈ। ਤੁਸੀਂ ਇਸ ਨੂੰ ਰੋਟੀ, ਸਬਜ਼ੀ, ਅਚਾਰ, ਚੌਲਾਂ ਨਾਲ, ਕਿਸੇ ਚੀਜ਼ ਨਾਲ ਵੀ ਖਾ ਸਕਦੇ ਹੋ। ਇਹ ਬਹੁਤ ਸਵਾਦ ਲੱਗਦੀ ਹੈ, ਪਰੌਂਠੇ ਨਾਲ ਇਹ ਬਹੁਤ ਸਵਾਦ ਲੱਗਦੀ ਹੈ।